ਹਾਂਜੀ ਹਾਂਜੀ।
ਆ ਕਰੋ ਗੱਲ।
ਹਾਂਜੀ ਹਾਂਜੀ ਹਾਂਜੀ।
ਹੈਲੋ ਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਨੇ?
ਹਾਂ ਜੀ, ਹਾਂਜੀ, ਠੀਕ ਹੈ ਜੀ।
ਇਹ ਬਹੁਤ ਵਧੀਆ। ਸਿਹਤ ਕਿਸ ਤਰ੍ਹਾਂ ਤੁਹਾਡੀ?
ਸਿਹਤ ਸਿਹਤ ਹੁਣ ਏਦਾਂ ਹੀ ਆ ਜੀ।
ਅੱਛਾ। ਨਹੀਂ ਕੋਈ ਨਹੀਂ, ਕੋਈ ਨਹੀਂ।
ਹਾਂ, ਠੀਕ ਹੈ ਸਰ। ਹਾਂ।
ਤੇ ਤੁਸੀਂ ਆਪਣੇ ਹੁਣ ਛੇ ਅਕਤੂਬਰ ਨੂੰ ਹੈਗਾ ਮੋਗਾ ਦੇ ਵਿੱਚ ਆਪਾਂ ਦਿਨ ਮਨਾ ਰਹੇ ਹਾਂ ਸਾਰੇ ਇਕੱਠੇ ਹੋ ਕੇ ਕਾਲੀਧਰ ਬਟਾਲੀਅਨ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਤਰਸੇਮ ਸਿੰਘ ਸਾਹਿਬ ਨੂੰ ਪਤਾ, ਇਹ ਵੀ ਆਉਣਗੇ, ਤੁਸੀਂ ਵੀ ਨਾਲ ਆਇਆ ਜੇ।
ਹਾਂਜੀ ਹਾਂਜੀ।
ਤੇ ਅਸੀਂ ਪਿਛਲੀ ਵਾਰੀ ਆਏ ਸੀਗੇ ਜੋਗਿੰਦਰ ਸਾਹਿਬ ਦੇ ਪਿੰਡ।
ਹਾਂਜੀ, ਬਜਰੌਰ।
ਹਾਂ, ਬਜਰੌਲ। ਤੇ ਉਸ ਤੋਂ ਬਾਅਦ ਦੇ ਵਿੱਚ ਤੁਹਾਡੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਤੁਹਾਡਾ ਉਦੋਂ ਫੋਨ ਨੰਬਰ ਲੱਗਾ ਨਹੀਂ ਸੀ।
ਹਾਂਜੀ ਹਾਂਜੀ।
ਤੇ ਨਹੀਂ ਤਾਂ ਅਸੀਂ ਤੁਹਾਡੇ ਕੋਲ ਵੀ ਆਉਣਾ ਸੀ। ਹੁਣ ਵੀ ਅਸੀਂ ਬਹੁਤ ਜਲਦੀ ਜਦੋਂ ਵੀ ਫ੍ਰੀ ਹੋ ਗਏ ਇੱਧਰੋਂ, ਤੇ ਆਪਣੇ ਹਜੇ ਕਈ ਯੋਧੇ ਆ ਜਿਹੜੇ ਆਪਣੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਮਿਲਣ ਤੋਂ ਰਹਿ ਗਏ ਆ, ਉਹਨਾਂ ਕੋਲੇ ਦੁਬਾਰਾ ਫੇਰ ਆਵਾਂਗੇ, ਤੁਹਾਨੂੰ ਵੀ ਮਿਲਾਂਗੇ ਜ਼ਰੂਰ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇ ਤੁਸੀਂ ਦੱਸੋ, ਘਰ ਪਰਿਵਾਰ ਸਭ ਵਧੀਆ?
ਉਹ ਹਾਂ ਹਾਂਜੀ, ਕਿਰਪਾ, ਬਹੁਤ ਕਿਰਪਾ।
ਚਲੋ ਬਹੁਤ ਵਧੀਆ ਗੱਲ ਹੈ। ਤੇ ਤੁਸੀਂ ਤੁਹਾਡਾ ਕਿੰਨਾ ਸੀ ਆਰਮੀ ਨੰਬਰ?
ਹਾਂਜੀ।
ਆਰਮੀ ਨੰਬਰ ਕਿੰਨਾ ਸੀਗਾ ਜੀ?
ਇਕਤਾਲੀ ਤਿੰਨ ਸੌ ਚੌਂਹਠ।
ਅੜਤਾਲੀ ਤਿੰਨ ਸੌ ਚੌਂਹਠ।
ਚੁਤਾਲੀ ਇਕਤਾਲੀ ਤਿੰਨ ਸੌ ਚੌਂਹਠ।
ਠੀਕ ਹੈ ਜੀ। ਤੇ ਤੁਸੀਂ ਮਤਲਬ ਫਿਰ ਉੱਨੀ ਸੌ ਇਕਹੱਤਰ ਵਾਲੀ ਲੜਾਈ ਲੜੀ ਨਾ?
ਇਕਹੱਤਰ ਪੈਂਹਠ।
ਪੈਂਹਠ ਔਰ ਇਕਹੱਤਰ ਦੀਆਂ ਦੋਨੇ ਲੜਾਈਆਂ ਲੜੀਆਂ।
ਹਾਂਜੀ ਹਾਂਜੀ ਹਾਂਜੀ।
ਵਾਹ ਜੀ ਵਾਹ, ਤੁਹਾਨੂੰ ਸਲੂਟ ਆ ਸਰ ਦਿਲੋਂ ਤੁਹਾਨੂੰ, ਬਿਲਕੁਲ ਬਹੁਤ ਵਧੀਆ। ਤੇ ਭਰਤੀ ਕਿਹੜੇ ਸੰਨ ਚ ਹੋਏ ਸੀ?
ਤਰੇਹਠ ਚ।
ਤਰੇਹਠ ਚ। ਟ੍ਰੇਨਿੰਗ ਕਰਕੇ ਫਿਰ ਉੱਥੇ ਹੀ ਚਲੇ ਗਏ ਬਟਾਲੀਅਨ ਚ?
ਹਾਂ, ਤਰੇਹਠ ਪੰਜ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ।
ਇਹ ਚਲੋ ਬਹੁਤ ਹੀ ਵਧੀਆ ਗੱਲ ਹੈ ਜੀ, ਬਹੁਤ ਵਧੀਆ। ਤੇ ਫਿਰ ਕਿ ਉਦੋਂ ਕਿਹੜੀ ਕੰਪਨੀ ਦੇ ਵਿੱਚ ਗਏ ਜੋ ਤੁਸੀਂ ਪੈਂਹਠ ਦੀ ਲੜਾਈ ਲੱਗੀ?
ਪੈਂਹਠ ਬੀਚ ਹਾਂ।
ਬਰੇਓ ਕੰਪਨੀ 'ਚ?
ਹਾਂਜੀ ਹਾਂਜੀ।
ਅੱਛਾ, ਬਰੇਓ ਕੰਪਨੀ ਨੇ ਫਿਰ ਤਾਂ ਫਾਰਵਰਡ ਦੇ ਵਿੱਚ ਹੀ ਲੜਾਈ ਲੜੀ ਹੈ ਨਾ ਜੀ?
ਹਾਂਜੀ ਹਾਂਜੀ।
ਤੇ ਤੁਹਾਡਾ ਉਹਦੇ ਵਿੱਚ ਕੀ ਰੋਲ ਸੀ?
ਰੋਲ ਦਾ ਤੁਹਾਨੂੰ ਪਤਾ ਹੀ ਆ ਸਭ ਕਿਆ ਹੁੰਦਾ ਉੱਥੇ ਕੰਪਨੀ 'ਚ।
ਹਾਂਜੀ ਹਾਂਜੀ।
ਹਾਂ ਹਾਂ।
ਨਹੀਂ ਮਤਲਬ ਤੁਸੀਂ ਕਿਹੜੀ ਪਲਾਟੂਨ ਦੇ ਵਿੱਚ ਸੀ ਫਿਰ?
ਮੈਂ ਚਾਰ ਚ।
ਚਾਰ ਚ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਚਲੋ ਬਹੁਤ ਵਧੀਆ ਜੀ, ਬਹੁਤ ਵਧੀਆ। ਕੋਈ ਨਹੀਂ, ਆਪਾਂ ਮਿਲ ਕੇ ਗੱਲਬਾਤ ਕਰਾਂਗੇ ਪੂਰੀ, ਸਾਹਿਬ ਨੂੰ ਪਤਾ।
ਹਾਂਜੀ।
ਤੇ ਸਾਹਿਬ ਬਹੁਤ ਹੀ ਬਹੁਤ ਹੀ ਜ਼ਿਆਦਾ ਮਿਹਨਤ ਕਰਦੇ ਆ। ਅੱਗੇ ਜਿੰਨੇ ਵੀ ਯੋਧੇ ਸੀ ਸਾਰਿਆਂ ਨਾਲ ਇਹਨਾਂ ਨੇ ਗੱਲਬਾਤ ਕਰਾਈ।
ਹਾਂਜੀ। ਹਾਂ ਹਾਂ
ਫਿਰ ਸੂਬੇਦਾਰ ਕਿਰਪਾਲ ਸਿੰਘ ਸਾਹਿਬ ਕੋਲੇ ਵੀ ਇਹਨਾਂ ਦੀ ਬਦੌਲਤ ਪਹੁੰਚੇ ਆਪਾਂ, ਤੇ ਪ੍ਰਕਾਸ਼ ਸਿੰਘ ਸਾਹਿਬ ਕੋਲ, ਤੇ ਹਰ ਇੱਕ ਜਗ੍ਹਾ ਤੇ ਮਤਲਬ ਇਦਾਂ ਹੈਗਾ।
ਹਾਂਜੀ ਹਾਂਜੀ। ਹਾਂਜੀ।
ਹੁਣ ਇਹ ਬਹੁਤ ਕੋਸ਼ਿਸ਼ ਕਰਦੇ ਆ।
ਹਾਂ। ਹਾਂ ਹੂੰ,
ਕੱਲ ਵੀ ਮੇਰੇ ਕੋਲੇ ਇੱਕ ਨੰਬਰ ਇਹਨਾਂ ਨੇ ਭੇਜਿਆ ਸੀਗਾ, ਹਰਨੇਕ ਸਿੰਘ ਸਾਹਿਬ ਦਾ ਬਠਿੰਡੇ ਦੇ ਵਿੱਚੋਂ, ਉਹਨਾਂ ਨਾਲ ਵੀ ਮੈਂ ਗੱਲਬਾਤ ਕੀਤੀ ਸੀ।
ਹਾਂਜੀ। ਹਾਂ- ਹਾਂਜੀ।
ਤੇ ਆਪਾਂ ਮਿਲਦੇ ਹਾਂ ਜੀ ਬਹੁਤ ਜਲਦੀ, ਫਿਰ ਆਪਾਂ ਕਰਾਂਗੇ ਗੱਲਾਂ ਬਾਤਾਂ ਪੂਰੀਆਂ।
ਓਕੇ ਜੀ। ਉਹ ਏਦਾਂ ਉਹ ਏਦਾਂ ਨਾ ਮੇਰੇ ਤੋਂ ਇੱਥੇ ਤੇ ਪਹੁੰਚਣਾ ਬੜਾ ਔਖਾ ਆ ਤੇ ਤੁਰ ਨਹੀਂ ਹੁੰਦਾ ਉਹਨਾਂ।
ਹੋਰ ਦੱਸੋ। ਅੱਛਾ ਜੀ।
ਹਾਂਜੀ, ਕਿਉਂ ਤੋਂ ਅੱਸੀ ਤੋਂ ਉੱਪਰ ਪਹੁੰਚ ਗਏ ਹਾਂ।
ਠੀਕ। ਅੱਛਾ ਜੀ।
ਹਾਂਜੀ, ਆਇਆ ਪ੍ਰੋਬਲਮ ਹੋਰ ਆਉਣ ਮੇਰਾ ਕੋਈ ਨਹੀਂ ਹੈ।
ਅੱਛਾ।
ਹਾਂਜੀ।
ਨਹੀਂ ਕੋਈ ਨਹੀਂ, ਫਿਰ ਤੁਸੀਂ ਨਾ ਜੇ ਜ਼ਿਆਦਾ ਤਕਲੀਫ ਹੁੰਦੀ ਹੈ ਤੇ ਆਪਾਂ ਤੁਹਾਡੇ ਕੋਲੇ ਇੱਥੇ ਆ ਜਾਵਾਂਗੇ ਜੀ।
ਹਾਂ ਹਾਂ ਹਾਂਜੀ, ਬਸ ਏਦਾਂ ਠੀਕ ਹੈ ਜੀ।
ਤੇ ਨਹੀਂ ਕੋਈ ਨਹੀਂ, ਤੁਹਾਡੇ ਕੋਲੇ ਆਵਾਂਗੇ, ਫਿਰ ਗੱਲਾਂ ਬਾਤਾਂ ਕਰਾਂਗੇ।
ਓਕੇ ਜੀ, ਓਕੇ।
ਤੇ ਕੋਈ ਨਹੀਂ ਜੇ ਤੁਹਾਨੂੰ।